ਬਲਟਾਣਾ ਦੇ ਵਿੱਚ ਮੌਜੂਦ ਆ, ਜਿੱਥੇ ਕਿ ਇੱਕ ਗੁਰਦੁਆਰਾ ਦੀ ਸੇਵਾ ਸੰਭਾਲ ਬਾਬਾ ਰਾਜਾ ਰਾਜ ਸਿੰਘ ਹੋਰਾਂ ਨੂੰ ਦਿੱਤੀ ਹੈ।
ਅਸੀਂ ਸੇਵਾ ਸੰਭਾਲ ਲਈ, ਅੱਜ ਤੋਂ ਬਾਅਦ ਪ੍ਰਬੰਧ ਜਿਹੜਾ ਹੈ ਦਲ ਪੰਥ ਦਾ ਹੈੱਡ ਆਫਿਸ ਆ ਉਹ ਇੱਥੇ ਹੀ ਬਣੂਗਾ। ਇੱਥੋਂ ਹੀ ਸਾਰੀਆਂ ਗ- ਗਤੀਵਿਧੀਆਂ ਚੱਲਣਗੀਆਂ ਪੰਥ ਦੀਆਂ, ਸਮਾਜ ਦੀਆਂ। ਦੇਖੋ, ਅਸੀਂ ਤਾਂ ਸੇਵਾ ਕਰਨੀ ਆ, ਕਿਤੇ ਹੋਵੇ। ਇਹ ਸਾਨੂੰ ਟਿਕਾਣਾ ਚਾਹੀਦਾ ਸੀਗਾ। ਗੁਰੂ ਰਵਿਦਾਸ ਮਹਾਰਾਜ ਜਿਹੜਾ ਗੁਰਦੁਆਰਾ ਜਿਹਦਾ ਅੱਜ ਤੋਂ ਨਾਂ ਬੇਗਮਪੁਰਾ ਗੁਰਦੁਆਰਾ ਸਾਹਿਬ, ਗੁਰਦੁਆਰਾ ਭਗਤ ਰਵਿਦਾਸ ਜੀ। ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਾਲਸਾ ਰਾਜ ਕਹਿਤਾ, ਭਗਤ ਰਵਿਦਾਸ ਬੇਗਮਪੁਰੇ ਦਾ ਰਾਜ ਵੀ ਜਿੱਥੇ ਸਾਰੇ ਬਰਾਬਰ ਵਸਣ। ਬਹੁਤ ਸਾਰਾ ਉਸ ਵੇਲੇ ਬ੍ਰਾਹਮਣਵਾਦ ਨੇ ਜਿਹੜੇ ਸਾਡੇ ਤੇ ਪਾਬੰਦੀਆਂ ਲਾਈਆਂ ਸੀ। ਮਨੂ ਸਿਮਰਤੀ ਨੇ, ਬਾਹਮਣਾਂ ਨੇ ਛੇ ਸੱਤ ਹਜ਼ਾਰ ਛੇ ਸੌ ਤਰਤਾਲੀ ਜਾਤਾਂ ਬਣਾਤੀਆਂ, ਪਰ ਇੰਨੀਆਂ ਜਾਤਾਂ ਹੈ ਨਹੀਂ। ਜਾਤਾਂ ਦਾ ਸੰਸਾਰ ਦੇ ਵਿੱਚ ਰੱਬ ਨੇ ਤਾਂ ਢਾਈ ਬਣਾਈ ਨੇ, ਇੱਕ ਮਰਦ ਦੀ ਜਾਤ ਆ, ਇੱਕ ਔਰਤ ਦੀ ਆ, ਅੱਧੀ ਖੁਸਰੇ ਦੀ ਆ। ਭਗਤ ਰਵਿਦਾਸ ਮਹਾਰਾਜ ਜੀ ਨੇ ਉਹਨਾਂ ਦੀਆਂ ਬੰਧਨਾਂ ਤੋੜੀਆਂ। ਉਹਨਾਂ ਦਾ ਹੁਕਮ ਜਿਹੜੇ ਦਲਿਤ ਨੇ, ਜਿਹੜੇ ਸੂਦਰ ਨੇ, ਉਹ ਪੱਗ ਨਹੀਂ ਬੰਨ੍ਹ ਸਕਦੇ, ਉਹ ਘੋੜੇ ਤੇ ਨਹੀਂ ਚੜ੍ਹ ਸਕਦੇ, ਇਹ ਉਹ ਚੰਗੇ ਕੱਪੜੇ ਨਹੀਂ ਪਾ ਸਕਦੇ, ਉਹ ਬਾਣੀ ਨਹੀਂ ਪੜ੍ਹ ਸਕਦੇ। ਅਸੀਂ ਉਹਨਾਂ ਨੂੰ ਵੀ ਨ- ਮਿਲ ਕੇ ਜਿਹੜਾ ਹੈਗਾ ਇਹ ਜਿਹੜਾ ਇੱਕ ਕਰਾਂਗੇ, ਕਿਉਂਕਿ ਜੇ ਅਸੀਂ ਆਪਸ ਦੇ ਵਿੱਚ ਫਟ ਗਏ ਫਿਰ ਜਿਹੜਾ ਸਾਡਾ ਮਿਸ਼ਨ ਆ ਉਹ ਅਧੂਰਾ ਰਹੂਗਾ। ਅਸੀਂ ਸਾਰਿਆਂ ਨੂੰ ਇਕੱਠੇ ਕਰਨਾ। ਸਾਡੇ ਵਿੱਚ ਜਿਹੜੀਆਂ ਵੰਡੀਆਂ ਬ੍ਰਾਹਮਣਵਾਦ ਨੇ ਪਾਈਆਂ ਹੋਈਆਂ ਨੇ, ਇਹ ਭਗਤ ਰਵਿਦਾਸ ਨੇ ਡਾਂਕੇ ਦੇ ਚੋਟ ਤੇ ਕ੍ਰਾਂਤੀਕਾਰੀ ਗੁਰੂ ਹੋਏ ਨੇ। ਉਹਨਾਂ ਨੇ ਡਾਂਕੇ ਦੀ ਚੋਟ ਤੇ ਬ੍ਰਾਹਮਣਵਾਦ ਦਾ ਮੁਕਾਬਲਾ ਕੀਤਾ। ਨਾਮ ਤੇਰੋ ਆਜਰੀ ਆਰਤੀ ਮੱਜਨ ਮੁਰਾਰੇ, ਹਰ ਕੇ ਨਾਮ ਨੂੰ ਝੂਠੇ ਪਸਾਰੇ। ਉਹ ਪਰਮੇਸ਼ਰ ਹਰ, ਉਹ ਅਕਾਲ ਪੁਰਖ ਵਾਹਿਗੁਰੂ ਨੂੰ ਉਹਨਾਂ ਨੇ ਅਰਾਧਿਆ, ਜਿਹੜਾ ਮੂਰਤੀ ਪੂਜਾ ਦਾ ਉਹਨਾਂ ਨੇ ਖੰਡਨ ਕੀਤਾ।
ਬਲਟਾਣਾ ਦੇ ਵਿੱਚ ਮੌਜੂਦ ਆ, ਜਿੱਥੇ ਕਿ ਇੱਕ ਗੁਰਦੁਆਰਾ ਦੀ ਸੇਵਾ ਸੰਭਾਲ ਬਾਬਾ ਰਾਜਾ ਰਾਜ ਸਿੰਘ ਹੋਰਾਂ ਨੂੰ ਦਿੱਤੀ ਹੈ। ਗੁਰਦੁਆਰਾ ਭਗਤ ਰਵਿਦਾਸ ਜੀ ਦਾ ਸਾਰੀ ਕਮੇਟੀ ਨੇ ਬਤੌਰ ਇੱਕ ਅ, ਪੇਪਰ ਤਿਆਰ ਕੀਤਾ, ਜਿਸ ਦੇ ਵਿੱਚ ਇਹ ਗੱਲਾਂ ਲਿਖੀਆਂ ਨੇ ਕਿ ਸੇਵਾ ਸੰਭਾਲ ਪੂਰੀ ਕਮੇਟੀ ਬਾਬਾ ਰਾਜਾ ਰਾਜ ਸਿੰਘ ਹੋਰਾਂ ਨੂੰ ਇਹ ਸੇਵਾ ਸੰਭਾਲ ਸੌਂਪ ਰਹੀ ਹੈ, ਅ, ਜਿਹਦੇ ਵਿੱਚ ਅ, ਜਗਜੀਤ ਸਿੰਘ ਜਿਹੜੇ ਪ੍ਰਧਾਨ ਨੇ ਗੁਰਦੁਆਰਾ ਸਾਹਿਬ ਦੇ, ਉਹ ਵੀ ਇੱਥੇ ਮੌਜੂਦ ਨੇ ਸਾਡੇ ਨਾਲ। ਬਾਬਾ ਰਾਜਾ ਰਾਜ ਸਿੰਘ ਜੀ ਨੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਵੀ ਜਿਹੜਾ ਗੁਰਦੁਆਰਾ ਭਗਤ ਰਵਿਦਾਸ ਜੀ ਦਾ ਉਹ ਇਹਨਾਂ ਨੂੰ ਸੌਂਪਿਆ ਗਿਆ, ਕੀ ਮਕਸਦ ਹੈ, ਕੀ ਚੀਜ਼ਾਂ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਅੱਜ ਅਸੀਂ ਦੇਖ ਰਹੇ ਹਾਂ ਕਿ ਬਲਟਾਣਾ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਦੀ ਸੇਵਾ ਸੰਭਾਲ ਤੁਹਾਨੂੰ ਸੌਂਪੀ ਗਈ ਹੈ। ਇਸ ਬਾਰੇ ਦੱਸੋ, ਇਹ ਤੁਹਾਨੂੰ ਸੌਂਪੀ ਗਈ ਹੈ, ਕੀ ਕਾਰਨ ਹੈ ਇਸ ਦਾ ਸਾਰਾ?
ਦੇਖੋ, ਆਪ ਸਾਰਿਆਂ ਨੂੰ ਪਤਾ ਵੀ ਅਸੀਂ ਬਹੁਤ ਚਿਰ ਤੋਂ ਜਿਹੜੀਆਂ ਪੰਥ ਦੀਆਂ ਸੇਵਾਵਾਂ ਕਰਦੇ ਹਾਂ। ਇੱਥੇ ਗੁਰਦੁਆਰਾ ਭਗਤ ਰਵਿਦਾਸ ਜੀ ਮਹਾਰਾਜ ਦਾ ਬਣਿਆ ਹੋਇਆ, ਜਿਨ੍ਹਾਂ ਦੀ ਇੱਥੇ ਪ੍ਰਬੰਧਕ ਕਮੇਟੀ ਬਣੀ ਹੋਈ ਆ। ਇਹ ਸਾਡੇ ਨਾਲ ਬਹੁਤ ਚਿਰ ਤੋਂ ਜਿਹੜੇ ਹੈਗੇ ਮੋਰਚੇ ਨਾਲ ਜੁੜੇ ਹੋਏ ਨੇ, ਆਉਂਦੇ ਜਾਂਦੇ ਨੇ। ਚਲੋ ਇਹ ਕਹਿੰਦੇ ਬਾਬਾ ਜੀ ਵੀ ਤੁਸੀਂ ਉੱਥੇ ਦਲ ਪੰਥ ਦੇ ਸਮੇਤ ਸੇਵਾ ਕਰੋ ਸਾਡੇ ਨਾਲ। ਚਲੋ ਇਹਨਾਂ ਨੇ ਸਾਰਿਆਂ ਨੇ ਬੇਨਤੀ ਕੀਤੀ, ਅਸੀਂ ਇਹਨਾਂ ਦੇ ਹੁਕਮ ਮੰਨਿਆ। ਦੇਖੋ, ਜਿਹੜੀ ਸੰਗਤ ਹੁੰਦੀ ਆ ਰੱਬ ਵਰਗੀ ਕਮੇਟੀ, ਅਸੀਂ ਸੇਵਾ ਸੰਭਾਲ ਲਈ, ਅੱਜ ਤੋਂ ਬਾਅਦ ਪ੍ਰਬੰਧ ਜਿਹੜਾ ਹੈ ਦਲ ਪੰਥ ਦਾ ਹੈੱਡ ਆਫਿਸ ਆ ਉਹ ਇੱਥੇ ਹੀ ਬਣੂਗਾ।
ਹੂੰ
ਇੱਥੋਂ ਹੀ ਸਾਰੀਆਂ ਗਤੀਵਿਧੀਆਂ ਚੱਲਣਗੀਆਂ ਪੰਥ ਦੀਆਂ, ਸਮਾਜ ਦੀਆਂ।
ਹੂੰ ਹੂੰ
ਦੇਖੋ, ਅਸੀਂ ਤਾਂ ਸੇਵਾ ਕਰਨੀ ਆ, ਕਿਤੇ ਹੋਵੇ।
ਹੂੰ
ਇਹ ਸਾਨੂੰ ਟਿਕਾਣਾ ਚਾਹੀਦਾ ਸੀਗਾ ਕਿਤੇ ਨਾ ਕਿਤੇ ਬੈਠਣ ਨੂੰ।
ਹੂੰ ਹੂੰ
ਹੁਣ ਇਹ ਜਿਹੜਾ ਹੈਗਾ ਦਲ ਪੰਥ ਦਾ ਹੈੱਡ ਆਫਿਸਰ ਗੁਰੂ ਰਵਿਦਾਸ ਮਹਾਰਾਜ ਜਿਹੜਾ ਗੁਰਦੁਆਰਾ, ਜਿਹਦਾ ਅੱਜ ਤੋਂ ਨਾਂ ਬੇਗਮਪੁਰਾ ਗੁਰਦੁਆਰਾ ਸਾਹਿਬ, ਗੁਰਦੁਆਰਾ ਭਗਤ ਰਵਿਦਾਸ ਜੀ।
ਹੂੰ ਹੂੰ
ਕਿਉਂਕਿ ਜਿਹੜਾ ਬੇਗਮਪੁਰੇ ਦਾ ਸੁਪਨਾ ਸੀ ਉਹ ਭਗਤ ਰਵਿਦਾਸ ਜੀਆਂ ਨੇ ਮਹਾਰਾਜ ਬੇਗਮਪੁਰਾ ਸ਼ਹਿਰ ਕੋ ਨਾਓ, ਬੇਗਮਪੁਰੇ ਦਾ ਰਾਜ, ਉਹ
ਹੂੰ ਹੂੰ
ਹਲੀਮੀ ਰਾਜ, ਖਾਲਸਾ ਰਾਜ ਪ੍ਰਗਟ ਕਰਨਾ ਚਾਹੁੰਦੇ ਸੀ।
ਹੂੰ
ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਾਲਸਾ ਰਾਜ ਕਹਿਤਾ, ਭਗਤ ਰਵਿਦਾਸ ਬੇਗਮਪੁਰੇ ਦਾ ਰਾਜ ਵੀ ਜਿੱਥੇ ਸਾਰੇ ਬਰਾਬਰ ਵਸਣ, ਜਿੱਥੇ ਕੋਈ ਊਚ ਨੀਚ ਨਾ ਹੋਵੇ।
ਹੂੰ ਹੂੰ
ਗੁਰੂ ਰਵਿਦਾਸ ਮਹਾਰਾਜ ਜੀ ਨੇ ਬਾਣੀ ਵੀ ਉਚਾਰੀ, ਨੀਚੋਂ ਊਚ ਕਰੈ ਮੇਰਾ ਗੋਬਿੰਦ ਕਾਹੂ ਤੇ ਨਾ ਟਰੈ।
ਜੀ।
ਉਸ ਮੁਤਾਬਕ ਅਸੀਂ ਉਸ ਮਿਸ਼ਨ ਨੂੰ ਲੈ ਕੇ ਚੱਲਾਂਗੇ।
ਹੂੰ
ਇੱਥੋਂ ਜਿਹੜਾ ਅੱਜ ਬਹੁਤ ਸਾਰਾ ਉਸ ਵੇਲੇ ਬ੍ਰਾਹਮਣਵਾਦ ਨੇ ਜਿਹੜੇ ਸਾਡੇ 'ਤੇ ਪਾਬੰਦੀਆਂ ਲਾਈਆਂ ਸੀ, ਮਨੂ ਸਿਮਰਤੀ ਨੇ, ਬਾਹਮਣਾਂ ਨੇ ਛੇ ਸੱਤ ਹਜ਼ਾਰ ਛੇ ਸੌ ਤਰਤਾਲੀ ਜਾਤਾਂ ਬਣਾਤੀਆਂ, ਪਰ ਇੰਨੀਆਂ ਜਾਤਾਂ ਹੈ ਨਹੀਂ।
ਹੂੰ
ਜਾਤਾਂ ਦਾ ਸੰਸਾਰ ਦੇ ਵਿੱਚ ਰੱਬ ਨੇ ਤਾਂ ਢਾਈ ਬਣਾਈਆਂ, ਇੱਕ ਮਰਦ ਦੀ ਜਾਤ ਆ, ਇੱਕ ਔਰਤ ਦੀ ਆ, ਅੱਧੀ ਖੁਸਰੇ ਦੀ ਆ।
ਹੂੰ ਹੂੰ
ਇਹ ਬ੍ਰਾਹਮਣਵਾਦ ਹੀ ਦੇਣਾ ਸਾਨੂੰ ਆਪਸ ਵਿੱਚ ਲੜਾਉਣ ਵਾਸਤੇ।
ਹੂੰ
ਸਾਡੇ ਉੱਤੇ ਉਹਨਾਂ ਨੇ ਕਬਜ਼ਾ ਕਰਿਆ ਹੋਇਆ ਸੀ ਸਦੀਆਂ ਤੋਂ।
ਹੂੰ
ਭਗਤ ਰਵਿਦਾਸ ਮਹਾਰਾਜ ਜੀ ਨੇ ਉਹਨਾਂ ਦੀਆਂ ਬੰਧਨਾਂ ਤੋੜੀਆਂ। ਉਹਨਾਂ ਦਾ ਹੁਕਮ ਜਿਹੜੇ ਦਲਿਤ ਨੇ, ਜਿਹੜੇ ਸੂਦਰ ਨੇ, ਉਹ ਪੱਗ ਨਹੀਂ ਬੰਨ੍ਹ ਸਕਦੇ, ਉਹ ਘੋੜੇ 'ਤੇ ਨਹੀਂ ਚੜ੍ਹ ਸਕਦੇ, ਇਹ ਉਹ ਚੰਗੇ ਕੱਪੜੇ ਨਹੀਂ ਪਾ ਸਕਦੇ, ਉਹ ਬਾਣੀ ਨਹੀਂ ਪੜ੍ਹ ਸਕਦੇ, ਉਹ ਉਹਨਾਂ ਨੂੰ ਕੋਈ ਬਾਣੀ ਉਚਾਰਨ ਦਾ ਹੱਕ ਨਹੀਂ।
ਹੂੰ ਹੂੰ ਹੂੰ
ਗੁਰੂ ਰਵਿਦਾਸ ਮਹਾਰਾਜ ਜੀਆਂ ਨੇ ਪੱਗ ਵੀ ਬੰਨ੍ਹੀ, ਉਹਨਾਂ ਨੇ ਬਾਣੀ ਵੀ ਉਚਾਰੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਾਲੀ ਸ਼ਬਦ ਤੇ ਇੱਕ ਸ਼ਲੋਕ ਆ ਉਹਨਾਂ ਦਾ। ਉਹਨਾਂ ਨੇ ਡਾਂਕੇ ਦੀ ਚੋਟ 'ਤੇ ਜਿਹੜਾ ਬ੍ਰਾਹਮਣਵਾਦ ਦਾ ਮੁਕਾਬਲਾ ਕੀਤਾ। ਫਿਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀਆਂ ਦਾ ਕਾਲ ਆਇਆ, ਉਹਨਾਂ ਨੇ ਉਹਨਾਂ ਦੀ ਸੋਚ ਨੂੰ ਅਪਣਾਇਆ।
ਹੂੰ ਹੂੰ
ਉਹਨਾਂ ਨੇ ਵੀ ਜਿਹੜਾ ਹੈਗਾ ਗਰੀਬਾਂ ਨੂੰ ਨਿਵਾਜਿਆ, ਭਾਈ ਲਾਲੋ ਦੇ ਘਰੇ ਜਾ ਕੇ ਪ੍ਰਸ਼ਾਦਾ ਛਕਿਆ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਨੇ ਸਾਰੇ ਜਿਨ੍ਹਾਂ ਨੂੰ ਸੂਦਰ ਕਹਿੰਦੇ ਨੇ ਉਹਨਾਂ ਨੂੰ ਇਕੱਠੇ ਕਰਕੇ ਖਾਲਸਾ ਬਣਾਇਆ, ਅੰਮ੍ਰਿਤ ਛਕਾ ਕੇ ਜਾਤ ਪਾਤ ਦਾ ਜਿਹੜਾ ਕੋਹੜ ਸੀ ਉਹ ਖਤਮ ਕਰਤਾ।
ਹੂੰ
ਨਾਲੇ ਵੀ ਕਹਿਤਾ, ਇਨ ਗਰੀਬ ਸਿੱਖਨ ਕੋ ਦਿਉ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਈ, ਇਨਹੀ ਕੋ ਸਰਦਾਰ ਬਣਾਉ ਤਬੇ ਗੋਬਿੰਦ ਸਿੰਘ ਨਾਮ ਕਹਾਊ। ਸਤਿਗੁਰਾਂ ਨੇ ਜਾਤ ਪਾਤ ਦਾ ਕੋਹੜ ਖਤਮ ਕਰਤਾ। ਜਦੋਂ ਗੁਰੂ ਸਾਹਿਬ ਕਹਿੰਦੇ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿ ਰਹੇ ਨੇ, ਮਾਨਸ ਕੀ ਜਾਤ ਸਭੇ ਏਕੇ ਪਹਿਚਾਣੋ, ਫਿਰ ਅਸੀਂ ਇਸ ਉਸ ਨਾਅਰੇ ਨੂੰ ਲੈ ਕੇ ਤੁਰਦੇ ਹਾਂ, ਏਕ ਪਿਤਾ ਏਕਸ ਕੇ ਹਮ ਬਾਰ।
ਹੂੰ
ਜਦੋਂ ਅਸੀਂ ਇੱਕ ਪਿਤਾ ਦੇ ਪੁੱਤਰ ਹਾਂ, ਫਿਰ ਅਸੀਂ ਅੱਡ ਅੱਡ ਵੱਖਰੀਆਂ ਜਾਤਾਂ ਦੇ ਕਿਵੇਂ ਹੋਗੇ? ਇਹ ਬ੍ਰਾਹਮਣਵਾਦ ਨੇ ਸਾਡੇ ਉੱਤੇ ਥੋਪੀਆਂ ਨੇ ਜਾਤਾਂ, ਪਰਮੇਸ਼ਰ ਨੇ ਬਣਾਈਆਂ ਨਹੀਂ ਹੈਗੀਆਂ। ਇੱਥੇ ਸਾਰੇ ਇੱਕ ਸਮਾਨ, ਉਹਨਾਂ ਨੂੰ ਸਾਰਿਆਂ ਨੂੰ ਇੱਕ ਬਰਾਬਰ ਦਾ ਦਰਜਾ ਦਿਵਾਉਣ ਵਾਸਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਾਲਸਾ ਰਾਜ ਦੀ ਜਿਹੜਾ ਹੈਗਾ ਇੱਕ ਮਰਜ਼ਾਦਾ ਖਾਲਸਾ ਪੰਥ ਦੀ ਘੜੀ, ਜਿਹਦੇ ਵਿੱਚ ਸਾਰੇ ਬਰਾਬਰ।
ਹੂੰ ਹੂੰ
ਤੇ ਉਹ ਮਰਜ਼ਾਦਾ ਨੂੰ ਅਸੀਂ ਕਾਇਮ ਕਰਨ ਵਾਸਤੇ ਜਿਹੜਾ ਹੈਗਾ ਅੱਗੇ ਮਿਸ਼ਨ ਤੋਰਾਂਗੇ, ਇਹ ਸੋਚ ਨੂੰ ਲਿਜਾਵਾਂਗੇ। ਮਾਨਸ ਕੀ ਜਾਤ ਸਭ ਏਕੇ ਪਹਿਚਾਨ ਉਹਦਾ ਇੱਥੋਂ ਸਾਰੀਆਂ ਗਤੀਆਂ ਵਧੀਆਂ ਹੋਣਗੀਆਂ।
ਬਿਲਕੁਲ ਬਾਬਾ ਜੀ, ਜਿਵੇਂ ਇਹ ਤੁਹਾਨੂੰ ਸੇਵਾ ਸੰਭਾਲ ਦਿੱਤੀ ਹੈ, ਨਾਲ ਹੀ ਇੱਕ ਗੁਰਦੁਆਰਾ ਭਾਈ ਰਵਿਦਾਸ ਜੀ ਦੇ ਨਾਮ ਦੇ ਉੱਤੇ ਉਹ ਮੰਦਿਰ ਹੈ, ਇਸ ਪਾਸੇ ਨੂੰ ਗੁਰਦੁਆਰਾ ਹੈ, ਇਹਦੇ ਵਿੱਚ ਕੀ ਫਰਕ ਹੋਣ ਵਾਲਾ ਹੈ ਦੋਨਾਂ ਦੇ ਵਿੱਚ? ਉਹ ਪਿੰਡ ਦੀ ਸੰਗਤ ਇੱਧਰ ਵੀ ਆਇਆ ਕਰੂਗੀ, ਉੱਧਰ, ਇਹ ਦੋ ਵੱਖਰੇ ਵੱਖਰੀਆਂ ਚੀਜ਼ਾਂ ਤਾਂ ਨਹੀਂ ਰਹਿਣ ਵਾਲੀਆਂ ਜਾਂ ਕੀ ਹੈ? ਇਹ ਥੋੜ੍ਹਾ ਸਮਝਾਉਣ ਦੀ ਕੋਸ਼ਿਸ਼ ਕਰੋ।
ਦੇਖੋ, ਅਸੀਂ ਸਾਰਿਆਂ ਨੂੰ ਹੱਥ ਜੋੜਾਂਗੇ। ਸਾਨੂੰ ਹੁਣ ਅਸੀਂ ਪਹਿਲੀ ਵਾਰੀ ਇੱਥੇ ਆਏ ਹਾਂ, ਪਹਿਲਾਂ ਗੁਰੂ ਰਵਿਦਾਸ ਮਹਾਰਾਜ ਜੀਆਂ ਦਾ ਨਗਰ ਕੀਰਤਨ ਕੀਤਾ, ਅੱਜ ਅਖੰਡ ਪਾਠ ਸਾਹਿਬ ਦੇ ਭੋਗ ਪਏ ਨੇ, ਕੀਰਤਨ ਹੋ ਰਹੇ ਨੇ। ਅਸੀਂ ਉਹਨਾਂ ਨੂੰ ਵੀ ਮਿਲ ਕੇ ਜਿਹੜਾ ਹੈਗਾ ਇਹ ਜਿਹੜਾ ਇੱਕ ਕਰਾਂਗੇ, ਕਿਉਂਕਿ ਜੇ ਅਸੀਂ ਆਪਸ ਦੇ ਵਿੱਚ ਫਟ ਗਏ ਫਿਰ ਜਿਹੜਾ ਸਾਡਾ ਮਿਸ਼ਨ ਆ ਉਹ ਅਧੂਰਾ ਰਹੂਗਾ।
ਹੂੰ
ਅਸੀਂ ਸਾਰਿਆਂ ਨੂੰ ਇਕੱਠੇ ਕਰਨਾ। ਸਾਡੇ ਵਿੱਚ ਜਿਹੜੀਆਂ ਵੰਡੀਆਂ ਬ੍ਰਾਹਮਣਵਾਦ ਨੇ ਪਾਈਆਂ ਹੋਈਆਂ ਨੇ, ਇਹ ਇਹ ਬ੍ਰਾਹਮਣਾਂ ਦੀ ਦੇਣ ਆ, ਇਹ ਹੋਰ ਕਿਸੇ ਦੀ ਨਹੀਂ।
ਹੂੰ ਹੂੰ
ਜਿਹੜੀ ਸੋਚ ਸਾਡੇ ਹਜੇ ਤੱਕ ਸਾਡੇ ਲੋਕਾਂ ਦੇ ਵਿੱਚ ਉਹ ਨਿਕਲ ਨਹੀਂ ਰਹੀ।
ਹੂੰ
ਭਗਤ ਰਵਿਦਾਸ ਨੇ ਡਾਂਕੇ ਦੇ ਚੋਟ 'ਤੇ ਕ੍ਰਾਂਤੀਕਾਰੀ ਗੁਰੂ ਹੋਏ ਨੇ, ਉਹਨਾਂ ਨੇ ਡਾਂਕੇ ਦੀ ਚੋਟ 'ਤੇ ਬ੍ਰਾਹਮਣਵਾਦ ਦਾ ਮੁਕਾਬਲਾ ਕੀਤਾ।
ਹੂੰ
ਉਹਨਾਂ ਦੀ ਜਿਹੜੀ ਸੋਚ ਸੀ ਬ੍ਰਾਹਮਣਾਂ ਦੀ, ਉਹਨੂੰ ਨਕਾਰਿਆ।
ਹੂੰ
ਉਹਨਾਂ ਨੇ ਗੁਰੂ ਦੀ ਸੋਚ ਜਿਹੜੀ ਹਰ ਸੋ ਹੀਰਾ ਸਾੜ ਕੇ ਕਰਿਆਨ ਕੀ ਆਸ ਤੇ ਨਰ ਦੋ ਜਗ ਜਾਣੇ ਸੱਤ ਭਾਖੇ ਰਵਿਦਾਸ, ਉਹਨਾਂ ਨੇ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਕਿਹਾ ਵੀ ਉਹ ਤੋਂ ਬਿਨਾਂ ਹੋਰ ਹੀ ਸਾਰੇ ਝੂਠੇ ਹੀ ਨੇ।
ਹੂੰ ਹੂੰ
ਨਾਮ ਤੇਰੋ ਆਜਰੀ ਆਰਤੀ ਮੱਜਨ ਮੁਰਾਰੇ, ਹਰ ਕੇ ਨਾਮ ਨੂੰ ਝੂਠੇ ਪਸਾਰੇ। ਉਹ ਪਰਮੇਸ਼ਰ ਹਰ, ਉਹ ਅਕਾਲ ਪੁਰਖ ਵਾਹਿਗੁਰੂ ਨੂੰ ਉਹਨਾਂ ਨੇ ਅਰਾਧਿਆ। ਜਿਹੜਾ ਮੂਰਤੀ ਪੂਜਾ ਦਾ ਉਹਨਾਂ ਨੇ ਖੰਡਨ ਕੀਤਾ, ਉਹਨਾਂ ਨੇ ਪਰਮੇਸ਼ਰ ਨੂੰ ਅਰਾਧਿਆ।
ਹੂੰ
ਅਸੀਂ ਉਹ ਸੋਚ ਨੂੰ ਲੈ ਕੇ ਚੱਲਣਾ, ਜਿਹੜਾ ਆਪਸ ਵਿੱਚ ਜਿਹੜੀ ਸਾਡੀ ਫੁੱਟ ਆ ਜਾਂ ਹੋਰ ਆ, ਉਹਨੂੰ ਅਸੀਂ ਇਕੱਠੇ ਕਰਾਂਗੇ। ਇਕੱਲੇ ਇੱਥੇ ਹੀ ਨਹੀਂ, ਪੂਰੇ ਅਸੀਂ ਭਾਰਤ ਦੇ ਵਿੱਚ ਜਿੱਥੇ ਸਾਡੇ ਦੇਖੋ ਕਈ ਥਾਵੇਂ ਮੰਦਿਰ ਬਣੇ ਨੇ ਭਗਤ ਜੀਆਂ ਦੇ, ਕਈ ਥਾਵੇਂ ਗੁਰਦੁਆਰੇ ਬਣੇ ਨੇ। ਇਹ ਨਹੀਂ ਸਾਰਿਆਂ ਨੂੰ ਇੱਕ ਹੋਣਾ ਚਾਹੀਦਾ। ਹੈ ਤਾਂ ਗੁਰੂ ਰਵਿਦਾਸ ਦੀ ਸੋਚ ਆ ਨਾ, ਹੈ ਤਾਂ ਉਹੀ ਮਿਸ਼ਨ। ਦੇਖੋ ਰਸਤੇ ਅਲੱਗ ਅਲੱਗ ਹੋ ਗਏ, ਮੰਜ਼ਿਲ ਤਾਂ ਇੱਕੋ ਹੀ ਆ ਨਾ। ਇਹ ਜਿਹੜੀ ਮੰਜ਼ਿਲ ਜਿਹੜੇ ਵੱਲ ਵਧਣਾ ਸੀ, ਰਾਹ ਵੱਖੋ ਵੱਖਰੇ ਹੋ ਗਏ, ਮੰਜ਼ਿਲ ਤੇ ਇੱਕੋ ਤੇ ਪਹੁੰਚਣਾ। ਫਿਰ ਜਦੋਂ ਅਸੀਂ ਇਕੱਠੇ ਹੋ ਗਏ, ਜਿਹੜੇ ਸਾਡੇ ਮਨਾਂ ਦੇ ਵਿੱਚ ਫਰਕ ਹੋ ਜਾਂਦੇ ਨੇ, ਅਸੀਂ ਬੈਠ ਕੇ ਉਹਨੂੰ ਨਿਬੇੜਾਂਗੇ, ਅਸੀਂ ਸਾਰਿਆਂ ਨੂੰ ਇਕੱਠੇ ਕਰਾਂਗੇ। ਸਾਰਿਆਂ ਦੀ ਜਿਹੜੀ ਸੋਚ ਆ ਜਿਹੜੀ ਗੁਰੂ ਸਾਹਿਬ ਦੀ, ਉਹ ਸੋਚ ਦੇ ਉੱਤੇ ਅਸੀਂ ਪਹਿਰਾ ਦੇਣਾ। ਮਾਨਸ ਕੀ ਜਾਤ ਸਭ ਇੱਕ ਪਹਿਚਾਨ ਉਹਦਾ ਜਿਹੜਾ ਨਾਅਰਾ ਉਹਨਾਂ ਨੇ ਲਾਇਆ ਸੀ, ਉਸ ਦੇ ਉੱਤੇ ਸਾਰਿਆਂ ਨੂੰ ਲੈ ਕੇ ਆਉਣਾ।
ਹੂੰ ਬਿਲਕੁਲ। ਅੱਛਾ ਬਾਬਾ ਜੀ, ਜਿਹੜੇ ਕਮੇਟੀ ਹੈ ਉਹ ਬਿਲਕੁਲ ਚੇਂਜ ਕੀਤੀ ਜਾਏਗੀ ਕਿ ਉਹੀ ਕਮੇਟੀ ਰਹੇਗੀ, ਬਸ ਜਿਹੜਾ ਦੇਖਭਾਲ ਆ ਉਹ ਤੁਸੀਂ ਕਰੋਗੇ?
ਦੇਖੋ, ਕਮੇਟੀ ਤਾਂ ਉਹੀ ਹਜੇ ਕੰਮ ਕਰੂਗੀ, ਕਮੇਟੀ ਚੇਂਜ ਨਹੀਂ ਹੋਣੀ। ਅਸੀਂ ਇਹਨਾਂ ਨੇ ਸਾਨੂੰ ਸਾਰਾ ਮੁੱਖ ਪ੍ਰਬੰਧਕ ਦੇ ਦਿੱਤਾ, ਜਿਹੜਾ ਵੀ ਜੋ ਵੀ ਇੱਥੇ ਕਾਰਜ ਹੋਣਗੇ, ਇੱਥੇ ਸਾਡਾ ਪਹਿਰਾ ਵੀ ਰਹੂਗਾ, ਇੱਥੇ ਅਸੀਂ ਰਹਾਂਗੇ ਪੱਕੇ ਤੌਰ 'ਤੇ ਵੀ। ਹੈਡ ਆਫਿਸ ਤੁਹਾਨੂੰ ਇੱਥੋਂ ਗਤੀਵਿਧੀਆਂ ਸਾਰੀਆਂ ਚੱਲਣਗੀਆਂ, ਸੇਵਾ ਸੰਭਾਲ ਇਹਨਾਂ ਨੇ ਕਰਨੀਆਂ ਨੇ। ਦੇਖੋ, ਇੱਥੇ ਕਿਸੇ ਨੇ ਇਹ ਕਿਹੜਾ ਇੱਥੇ ਹੀ ਰਹਿਣਾ, ਜਿਹੜਾ ਦਰਬਾਰ ਸਾਹਿਬ ਆ, ਇਹ ਗੁਰਦੁਆਰਾ ਸਾਹਿਬ ਆ, ਇਹਨੇ ਇੱਥੇ ਹੀ ਰਹਿਣਾ, ਕਿਤੇ ਨਹੀਂ ਜਾਣਾ। ਅਸੀਂ ਚੱਲਿਆ ਜਾਣਾ, ਅਸੀਂ ਸੰਸਾਰ ਦੇ ਵਿੱਚ ਐਂ ਪਤਾ ਨਹੀਂ ਕਦੋਂ ਚੱਲਿਆ ਜਾਣਾ।
ਹੂੰ ਹੂੰ
ਇਹ ਸੇਵਾ, ਜਿਹੜਾ ਕੋਈ ਸੇਵਾ ਕਰੂ, ਚੰਗੇ ਕੰਮ ਕਰੂਗਾ, ਲੋਕ ਉਹਨੂੰ ਯਾਦ ਕਰਨਗੇ। ਇਸ ਕਰਕੇ ਅਸੀਂ ਚੰਗੇ ਕੰਮ ਕਰਨ ਵਾਸਤੇ ਜਿਹੜਾ ਹੈਗਾ ਇਹ ਸੇਵਾ ਸੰਭਾਲੀ ਆ। ਇਹਨਾਂ ਨੇ ਸਾਡੇ 'ਤੇ ਵਿਸ਼ਵਾਸ ਜਤਾਇਆ, ਅਸੀਂ ਉਸ ਵਿਸ਼ਵਾਸ ਨੂੰ ਟੁੱਟਣ ਨਹੀਂ ਦਿਆਂਗੇ, ਅਸੀਂ ਉਸ 'ਤੇ ਖਰੇ ਉਤਰਾਂਗੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਮਿਸ਼ਨ ਨੂੰ ਹੋਰ ਅੱਗੇ ਵਧਾਵਾਂਗੇ।
ਹੂੰ ਬਾਕੀ ਵੀ ਪਿੰਡ ਵਾਲੇ ਸਾਰੇ ਸਹਿਮਤ ਨੇ ਇਸ ਚੀਜ਼ ਦੇ ਨਾਲ? ਕਮੇਟੀ ਦੇ ਗਿਆਰਾਂ ਮੈਂਬਰ ਸਮੈ- ਸਹਿਮਤ ਨੇ ਤੁਹਾਡੇ ਨਾਲ, ਬਾਕੀ ਵੀ ਸਾਰੇ ਸਹਿਮਤ ਨੇ ਕਿ ਵੀ ਹਾਂ ਜੀ ਬਾਬਾ ਜੀ ਨੂੰ ਸੰਭਾ ਦਿਓ ਤੇ ਅੱਗੇ ਜਿਹੜੀ ਵੀ ਕ- ਸੇਵਾ ਹੋਏਗੀ ਬਾਬਾ ਜੀ ਕਰਨਗੇ?
ਹਾਂ ਦੇਖੋ ਸਾ ਦੇਖੋ ਸਾਰਿਆਂ ਦੀ ਸਹਿਮਤੀ ਦੇ ਨਾਲ ਦਰਬਾਰ ਸਾਹਿਬ ਦੇ ਵਿੱਚ ਸਾਰੀ ਸੰਗਤ ਬੈਠੀ ਸੀ। ਉੱਥੋਂ ਜਦੋਂ ਉਹਨਾਂ ਨੇ ਸੇਵਾ ਸੰਭਾਲੀ ਆ, ਸਾਰੇ ਬੈਠੇ ਸੀ, ਕਿਸੇ ਨੇ ਇਤਰਾਜ਼ ਨਹੀਂ, ਸਾਰੇ ਖੁਸ਼ ਨੇ।
ਹੂੰ ਹੂੰ
ਜਿਹੜਾ ਗੁਰਦੁਆਰਾ ਦਾ ਪ੍ਰਬੰਧਕ ਨੇ ਸਾਰੇ ਖੁਸ਼ ਨੇ, ਜਿਹੜੀ ਸੰਗਤ ਆ ਸਾਰੀ ਖੁਸ਼ ਆ, ਕੋਈ ਕਿਸੇ ਨੇ ਇਤਰਾਜ਼ ਨਹੀਂ ਕੀਤਾ।
ਹੂੰ ਹੂੰ
ਚਲੋ ਜੇ ਕੋਈ ਇਤਰਾਜ਼ ਕਰੂਗਾ, ਅਸੀਂ ਬੈਠੇ ਹਾਂ, ਕੋਈ ਗੱਲ ਕਰਾਂਗੇ, ਤੇ ਸਾਨੂੰ ਕੋਈ ਲਾਲਚ ਨਹੀਂ ਹੈਗਾ ਇਹਦੇ ਵਿੱਚ ਵੀ ਅਸੀਂ ਸੇਵਾ ਕਰਨੀ ਹੀ ਕਰਨੀ ਆ।
ਹੂੰ ਹੂੰ
ਜੇ ਕੋਈ ਇਤਰਾਜ਼ ਉਠਾਊਗਾ, ਉਹਦੇ ਨਾਲ ਬੈਠ ਕੇ ਗੱਲ ਕਰਾਂਗੇ।
ਹੂੰ
ਜੇ ਉਹਨੂੰ ਇਤਰਾਜ਼ ਹੋਊਗਾ, ਸਾਰਿਆਂ ਨੂੰ ਇਤਰਾਜ਼ ਹੋਊ ਸਾਡੇ ਤੇ, ਅਸੀਂ ਸਾਥੋਂ ਨਹੀਂ ਸੇਵਾ ਹੋਊ, ਛੱਡ ਕੇ ਚੱਲ ਜਾਂਗੇ।
ਹੂੰ
ਇਹਦੇ ਵਿੱਚ ਵੱਡੀਆਂ ਗੱਲਾਂ ਕਿਹੜੀਆਂ ਨੇ? ਇੱਥੇ ਕਿਹੜਾ ਕੁਛ ਹੈ ਕਿਸੇ ਦਾ ਰੱਖਿਆ ਨਹੀਂ। ਇੱਥੇ ਤਾਂ ਸੰਸਾਰ ਦੇ ਚੱਕਰਵਰਤੀ ਮਹਾਰਾਜੇ ਵੱਡੇ ਵੱਡੇ ਇੱਥੇ ਆਏ ਚਲੇ ਗਏ, ਕੋਈ ਨਾਲ ਕਿਸੇ ਚੀਜ਼ ਨੂੰ ਲੈ ਕੇ ਗਿਆ।
ਹੂੰ
ਸੰਗੀ ਸੋਚ ਨੂੰ ਜੇ ਉਹ ਅਸੀਂ ਚੰਗੇ ਕੰਮ ਕਰਾਂਗੇ ਤਾਂ ਸਾਡੇ ਜਿਹੜੇ ਲੋਕ ਨੇ ਜੁੜਨਗੇ।
ਹੂੰ
ਜਿਹੜੇ ਇੱਥੇ ਹੋਰ ਕਮੇਟੀ ਮੰਦਰ ਵਾਲੀ, ਅਸੀਂ ਉਹਨਾਂ ਨੂੰ ਵੀ ਜੋੜਾਂਗੇ ਨਾਲ, ਅਸੀਂ ਉਹਨਾਂ ਨੂੰ ਵੀ ਬੈਠ ਕੇ ਉਹਨਾਂ ਨਾਲ ਵੀ ਗੱਲਾਂ ਕਰਾਂਗੇ ਸਾਰੀਆਂ ਵੀ ਆਓ ਆਪਾਂ ਇਕੱਤਰ ਹੋ ਕੇ ਚਲਾਈਏ ਇਸ ਮਿਸ਼ਨ ਨੂੰ, ਅੱਗੇ ਤੋਰੀਏ।
ਹੂੰ ਬਿਲਕੁਲ। ਪ੍ਰਧਾਨ ਨੇ ਜਗਜੀਤ ਸਿੰਘ ਗੁਰਦੁਆਰੇ ਦੇ। ਅ, ਪਹਿਲਾਂ ਤੁਸੀਂ ਮੈਨੂੰ ਇਹ ਦੱਸੋ, ਤੁਸੀਂ ਪੂਰੀ ਹੋਸ਼ੋ ਹਵਾਸ ਦੇ ਵਿੱਚ ਬਾਬਾ ਜੀ ਨੂੰ ਗੁਰਦੁਆਰਾ ਸੰਭਾਲ ਰਹੇ ਹੋ, ਸੇਵਾ ਸੰਭਾਲ ਰਹੇ ਹੋ, ਤੇ ਇਸ ਦਾ ਕਾਰਨ ਕੀ ਹੈ ਬਾਬਾ ਜੀ ਹੋਰਾਂ ਨੂੰ ਗੁਰਦੁਆਰਾ ਸੰਭਾਲਣ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਨੂੰ ਜੀ ਗੁਰੂ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ। ਅਤੇ ਅਸੀਂ ਮਤਲਬ ਕਿ ਬਾਬਾ ਜੀ ਨਾਲ ਘੱਟੋ ਘੱਟ ਦੋ ਸਾਲ ਹੋ ਗਏ ਨੇ ਜੀ, ਉੱਥੇ ਮੋਰਚੇ 'ਤੇ ਆਉਂਦੇ ਜਾਂਦੇ ਹਾਂ।
ਹੂੰ
ਅਸੀਂ ਦੇਖ ਰਹੇ ਹਾਂ ਹਿਸਾਬ ਕਿਤਾਬ ਜੋ ਵੀ ਸਾਨੂੰ ਵਧੀਆ ਲੱਗਿਆ ਜੀ।
ਹੂੰ
ਅਸੀਂ ਵੀ ਇਹਨਾਂ ਨੂੰ ਦੇਖ ਦੇਖ ਕੇ ਬਾਣਾ, ਮਤਲਬ ਕਿ ਬਾਣੀ ਦੇ ਵਿੱਚ ਜਿਹੜੇ ਪੰਜ ਸੱਤ ਨਾਲ ਨੇ ਆਪਣੇ ਸਿੰਘ, ਸਾਰੇ ਬਾਣੇ ਦੇ ਵਿੱਚ ਰਹਿਣ ਲੱਗੇ ਨੇ ਜੀ।
ਹੂੰ
ਅਤੇ ਸਾਨੂੰ ਵਧੀਆ ਲੱਗਿਆ ਜੀ, ਸਾਨੂੰ ਵਿਸ਼ਵਾਸ ਆ ਪੂਰਾ ਵੀ ਖਰੇ ਉਤਰਨਗੇ। ਅਸੀਂ ਵਿਸ਼ਵਾਸ ਕਰਕੇ ਇਹਨਾਂ ਨੂੰ ਅੱਗੇ ਲੈ ਕੇ ਆਏ ਹਾਂ ਜੀ।
ਹੂੰ ਹੂੰ
ਬਾਕੀ ਐਂ ਜੀ ਵੀ ਕਿਸੇ ਤਰ੍ਹਾਂ ਦਾ ਵੀ ਹੋਊਗਾ, ਬਾਬਾ ਜੀ ਸਾਡੇ ਨਾਲ ਨੇ ਜੀ।
ਹੂੰ
ਕੋਈ ਵੀ ਹੁੰਦਾ, ਬਾਬਾ ਸਤਨਾਮ ਸਿੰਘ ਜੀ ਆ ਨੇ ਜੀ, ਇਹਨਾਂ ਨੇ ਬਹੁਤ ਦੇਰ ਦੇ ਆ ਰਹੇ ਨੇ ਜੀ, ਇਹਨਾਂ ਨੂੰ ਤਾਂ ਪਤਾ ਹੀ ਆ ਜੀ ਇੱਥੇ ਦਾ ਹਿਸਾਬ ਕਿਤਾਬ ਜੋ ਵੀ, ਠੀਕ ਹੈ ਨਾ ਜੀ।
ਹੂੰ ਹੂੰ ਮਤਲਬ ਤੁਸੀਂ ਸੇਵਾ ਸੰਭਾਲ ਇਸ ਕਰਕੇ ਦੇ ਰਹੇ ਹੋ ਕਿ ਤੁਹਾਨੂੰ ਚੰਗਾ ਲੱਗਿਆ ਕਿ ਇਸ ਕਰਕੇ ਗੁਰਦੁਆਰੇ ਦੀ ਸੇਵਾ ਸੰਭਾਲ ਬਾਬਾ ਜੀ ਨੂੰ ਸੰਭਾਈ ਜਾਵੇ। ਕੋਈ ਕੱਲ੍ਹ ਨੂੰ ਆਪਸੀ ਕੋਈ ਰੌਲਾ ਮਤਭੇਦ ਤਾਂ ਨਹੀਂ ਹੋਏਗਾ ਤੁਹਾਡੀ ਹੋਰ ਜਿਹੜੇ ਇੱਥੇ ਪਿੰਡ ਦੇ ਨੇ ਜਾਂ ਹੋਰ ਕੋਈ ਆ ਚੀਜ਼ਾਂ ਨੂੰ ਲੈ ਕੇ ਕਿ ਵੀ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ, ਅਸੀਂ ਪਿੰਡ ਦੇ ਹਾਂ ਤੇ ਪਿੰਡ ਦੇ ਵਿੱਚ ਹੀ ਰਹਿਣੀਆਂ ਚਾਹੀਦੀਆਂ ਚੀਜ਼ਾਂ?
ਨਹੀਂ ਨਹੀਂ ਜੀ, ਹੋਰ ਮਤਭੇਦ ਗਿਆ, ਆ ਵੀ ਗੁਰਸਿੱਖ ਨੇ ਜੀ, ਅਸੀਂ ਵੀ ਗੁਰਸਿੱਖ ਹਾਂ ਜੀ, ਇਹੋ ਜਿਹਾ ਤਾਂ ਕੋਈ ਨਹੀਂ ਜੀ।
ਹੂੰ ਹੂੰ
ਸਾਡੇ ਸਾਰੇ ਉਰੇ ਜੱਟ ਵੀ ਬੈਠੇ ਨੇ ਜੀ, ਵਿੱਚੇ ਸੈਣੀ ਨੇ ਜੀ, ਵਿੱਚੇ ਉਹ ਸਾਡੇ ਮੁੰਦਰਾ ਭਾਜੀ ਨੇ ਜੀ, ਠੀਕ ਹੈ ਨਾ ਜੀ।
ਹੂੰ ਹੂੰ
ਪਹਿਲਾਂ ਪ੍ਰਧਾਨ ਵੀ ਰਹਿ ਚੁੱਕੇ ਨੇ ਮੇਰੇ ਤੋਂ ਪਹਿਲਾਂ ਉਹ, ਅਤੇ ਇਹੋ ਜਿਹਾ ਕੋਈ ਨਹੀਂ ਜੀ, ਸਾਰੇ ਮਤਲਬ ਕਿ ਇੱਕ ਜਗ੍ਹਾ 'ਤੇ ਆ ਜੀ ਕਮੇਟੀ ਸਾਰੀ ਸਾਡੀ।
ਹੂੰ ਪ੍ਰਸ਼ਾਸਨ ਵੀ ਪਹੁੰਚਿਆ ਸੀਗਾ ਪਹਿਲਾਂ ਹੀ, ਪ੍ਰਸ਼ਾਸਨ ਕੋਲ ਇਹੋ ਜਿਹੀ ਗੱਲ ਗਈ ਸੀਗੀ ਤੇ ਅੱਜ ਪ੍ਰਸ਼ਾਸਨ ਨੂੰ ਆਉਣਾ ਪਿਆ, ਜਾਂ ਫਿਰ ਪ੍ਰਸ਼ਾਸਨ ਇਸ ਕਰਕੇ ਆਇਆ ਕਿ ਵੀ ਚਲੋ ਸਾਰਾ ਵਧੀਆ ਇੱਕ ਸਹਿਮਤੀ ਨਾਲ ਚੀਜ਼ ਬਣ ਜਾਵੇ?
ਹਾਂਜੀ ਹਾਂਜੀ ਬਿਲਕੁਲ ਜੀ, ਇਹੋ ਜਿਹਾ ਕੋਈ ਵੀ ਇਸ਼ੂ ਨਹੀਂ ਹੈਗਾ ਜੀ।
ਹੂੰ ਠੀਕ ਹੈ, ਬਹੁਤ ਸ਼ੁਕਰੀਆ।
ਹਾਂਜੀ।
ਬਾਬਾ ਰਾਏ ਰਾਜ ਸਿੰਘ ਜੀ ਸਾਡੇ ਨਾਲ ਸੀਗੇ ਤੇ ਗੱਲਬਾਤ ਕੀਤੀ ਹੈ ਜਿਸ ਤਰੀਕੇ ਦੇ ਨਾਲ ਸੇਵਾ ਸੰਭਾਲ ਜਿਹੜੀ ਗੁਰਦੁਆਰੇ ਦੀ ਦਿੱਤੀ ਗਈ ਹੈ ਕਿ ਗੁਰਦੁਆਰਾ ਭਗਤ ਰਵਿਦਾਸ ਜੀ ਦਾ ਬਲਟਾਣੇ ਦੇ ਵਿੱਚ ਪੈਂਦਾ, ਕਿ ਕਾਫੀ ਟਾਈਮ ਤੋਂ ਅਸੀਂ ਬਾਬਾ ਜੀ ਨੂੰ ਦੇਖ ਰਹੇ ਸੀਗੇ ਤੇ ਅਸੀਂ ਉਹਨਾਂ ਨੂੰ ਦੇਖਿਆ ਕਿ ਵਧੀਆ ਸਰ ਜਿਹੜੇ ਕੰਮ ਕਰ ਰਹੇ ਨੇ ਪੰਥ ਦੇ ਲਈ, ਤੇ ਅਸੀਂ ਜਿਹੜੀ ਗੁਰਦੁਆਰੇ ਦੀ ਸੇਵਾ ਸੰਭਾਲ ਬਾਬਾ ਜੀ ਨੂੰ ਸੌਂਪੀ ਜਾਵੇ ਤੇ ਇਹ ਗੁਰਦੁਆਰੇ ਦੀ ਸੇਵਾ ਸੰਭਾਲ ਇਹਨਾਂ ਵੱਲੋਂ ਸੌਂਪੀ ਗਈ ਹੈ। ਤਾਂ ਇਸ ਤੋਂ ਬਾਅਦ ਅੱਗੇ ਦੇ ਕੀ ਅ, ਤਸਵੀਰਾਂ ਹੁੰਦੀਆਂ ਨੇ ਉਹ ਤੁਹਾਡੇ ਨਾਲ ਸਾਂਝੇ ਕਰਦੇ ਰਵਾਂਗੇ।